ਫਿਰ ਇਹ ਮਾਨ ਸਰਕਾਰ ਨੂੰ ਕਿਉਂ ਨਹੀਂ ਪਤਾ? ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਦੋਂ ਤਾਂ ਮਾਨ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਸਾਡਾ ਹਰਾ ਪੈਨ ਆ, ਉਹ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਤਨਖਾਹਾਂ ਵਿੱਚ ਵਾਧਾ ਕਰਾਂਗੇ। ਤੇ ਹੁਣ ਫਿਰ ਮਾਨ ਸਰਕਾਰ ਕਿਉਂ ਨਹੀਂ ਕਿਸੇ ਦੀ ਗੱਲ ਸੁਣ ਰਹੀ? ਵੱਖ-ਵੱਖ ਤਬਕੇ, ਵੱਖ-ਵੱਖ ਵਿਭਾਗ, ਲੋਕ ਆਪਣੀ ਐਜੀਟੇਸ਼ਨਾਂ ਕਰ ਰਹੇ ਨੇ ਤੇ ਹਰ ਰੋਜ਼ ਜਿਹੜਾ ਉਹ ਹਰਾ ਪੈਨ ਆ, ਡੰਡਾ ਬਣ ਕੇ ਲੋਕਾਂ ਦੇ ਉੱਪਰ ਵਰ੍ਹਦਾ ਏ। ਹਰ ਰੋਜ਼ ਉਹ ਲੋਕਾਂ ਦੇ ਉੱਪਰ ਲਾਠੀ ਚਾਰਜ ਹੁੰਦੇ ਨੇ, ਚਾਹੇ ਉਹ ਨੇਸ਼ਨ ਬਿਲਡਰ ਹੋਣ। ਸਾਡੇ ਜਿਹੜੇ ਅਧਿਆਪਕ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਇਹ ਨੇਸ਼ਨ ਬਿਲਡਰ ਆ, ਪੂਰੇ ਸਮਾਜ ਦੀ ਨੀਂਹ ਉਹ ਅਧਿਆਪਕ ਰੱਖਦੇ ਆ ਤੇ ਉਹਨਾਂ ਉੱਪਰ ਡੰਡੇ ਲਾਠੀਆਂ ਚਲਾਏ ਜਾਂਦੇ ਨੇ, ਉਹਨਾਂ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ ਏ। ਤਾਂ ਜੇ ਮਜ਼ਦੂਰ ਆਪਣੀਆਂ ਹੱਕਾਂ ਮੰਗਦੇ ਨੇ, ਮਜ਼ਦੂਰ ਵੀ ਗਏ ਸੀ ਭਗਵੰਤ ਮਾਨ ਸਾਹਿਬ ਦੀ ਕੋਠੀ ਦਾ ਕੁੰਡਾ ਖੜਕਾਉਣ ਕਿ ਅਸੀਂ ਇਹਨਾਂ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਇਹਨਾਂ ਨੂੰ ਯਾਦ ਕਰਵਾਈਏ, ਪਰ ਭਗਵੰਤ ਮਾਨ ਸਰਕਾਰ ਨੂੰ ਅੱਜ ਤੱਕ ਆਪਣਾ ਕੀਤਾ ਕੋਈ ਵਾਅਦਾ ਲੱਗਦਾ ਯਾਦ ਨਹੀਂ ਆਇਆ।